ਮਹਾਰਾਜ ਨੇ ਦੋਨੋਂ ਬਚਨ ਕੀਤੇ ਨਾ ਬਾਣੀ। ਜਦੋਂ ਸਿੱਖ ਆਪਣੇ ਜੀਵਨ ਦੇ ਵਿੱਚ ਕਮਾਈ ਕਰ ਲੈਂਦਾ ਹੈ, ਆਪਣਾ ਜੀਵਨ ਗੁਰੂ ਦੇ ਬਚਨ ਦੇ ਮੁਤਾਬਕ ਬਸਰ ਕਰਦਾ ਹੈ, ਢਾਲ ਲੈਂਦਾ ਹੈ, ਗੁਰੂ ਦੇ ਬਚਨ ਨੂੰ ਜੀਵਨ ਵਿੱਚ ਵਸਾ ਲੈਂਦਾ ਹੈ, ਇਹਦੇ ਮੁਤਾਬਕ ਚੱਲਦਾ ਹੈ, ਫਿਰ ਗੁਰੂ ਤੇ ਸਿੱਖ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਸਿੱਖ ਗੁਰੂ ਵਰਗਾ ਹੀ ਹੋ ਜਾਂਦਾ, ਪਰ ਇੱਕ ਗੱਲ ਖਿਆਲ ਰੱਖਣੀ, ਉਹ ਕੋਈ ਵੱਖਰੀ ਆਪਣੀ ਗੱਦੀ ਨਹੀਂ ਲਾ ਕੇ ਬੈਠਦਾ, ਆਪਣਾ ਕੋਈ ਵੱਖਰਾ ਰਸਤਾ ਨਹੀਂ ਉਹ ਚੁਣਦਾ ਹੁੰਦਾ। ਉਹ ਤਾਂ ਲੁਕਾਈ ਨੂੰ ਫਿਰ ਗੁਰੂ ਨਾਲ ਜੋੜਦਾ ਹੁੰਦਾ, ਪਰਮਾਤਮਾ ਨਾਲ ਜੋੜਦਾ ਹੁੰਦਾ, ਗੁਰੂ ਦੇ ਉਪਦੇਸ਼ ਅੱਗੇ ਸੁਣਾਉਂਦਾ ਹੈ। ਜਿਹੜਾ ਸਿੱਖ ਕਮਾਈ ਕਰਕੇ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਕੇ ਆਪਣੇ ਜੀਵਨ ਵਿੱਚ ਗੁਰਬਾਣੀ ਨੂੰ ਵਸਾ ਕੇ ਉਹਦੇ ਮੁਤਾਬਕ ਚੱਲਦਾ ਨਾ ਜਿਹੜਾ, ਉਹ ਫਿਰ ਗੁਰੂ ਵਰਗਾ ਹੀ ਹੈ ਤੇ ਗੁਰੂ ਦਾ ਹੀ ਉਪਦੇਸ਼ ਅੱਗੇ ਸੁਣਾਉਂਦਾ। ਪਰ ਇੱਕ ਗੱਲ ਚੇਤੇ ਰੱਖਣੀ, ਕੋਈ ਆਪਣੀ ਵੱਖਰੀ ਗੱਦੀ ਨਹੀਂ ਚਲਾਉਂਦਾ। ਮਹਾਰਾਜ ਕਹਿੰਦੇ ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ। ਜਦੋਂ ਗੁਰੂ ਦਾ ਹੀ ਉਪਦੇਸ਼ ਅੱਗੇ ਚੱਲਦਾ, ਫਰਕ ਕੋਈ ਨਹੀਂ ਹੈ, ਅੰਤਰ ਕੋਈ ਨਹੀਂ ਗੁਰੂ ਤੇ ਉਹਦੇ ਵਿੱਚ, ਪਰ ਉਹਦਾ ਆਪਣਾ ਕੋਈ ਉਪਦੇਸ਼ ਨਹੀਂ, ਉਹ ਗੁਰੂ ਦਾ ਹੀ ਉਪਦੇਸ਼ ਸੁਣਾਉਂਦਾ ਹੈ, ਗੁਰੂ ਦੀ ਹੀ ਬਾਣੀ ਦੀ ਗੱਲ ਸੁਣਾਉਂਦਾ ਹੈ, ਉਹ ਆਪਣਾ ਕੁਝ ਨਹੀਂ ਸੁਣਾਉਂਦਾ। ਤੇ ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਰੱਬ ਦਾ ਭਗਤ, ਰੱਬ ਦਾ ਸੇਵਕ ਰੱਬ ਵਰਗਾ ਹੋ ਜਾਂਦਾ ਹੈ, ਉਹਨੂੰ ਕਿਹਾ ਉਹ 'ਚ ਵੀ ਕੋਈ ਅੰਤਰ ਨਹੀਂ ਰਹਿੰਦਾ। ਜਿਵੇਂ ਪਾਣੀ ਦੀ ਛਲ ਪਾਣੀ ਤੋਂ ਉੱਠੀ ਹੈ, ਫੇਰ ਉਹ ਪਾਣੀ ਦੀ ਛਲ ਕੰਢੇ ਨਾਲ ਟਕਰਾ ਕੇ ਨਾ ਪਾਣੀ ਵਿੱਚ ਰਲ ਜਾਂਦੀ ਹੈ। ਇਸੇ ਤਰ੍ਹਾਂ ਰੱਬ ਦਾ ਸੇਵਕ ਆਉਂਦਾ ਹੈ, ਸਾਨੂੰ ਰੱਬ ਨਾਲ ਜੋੜਦਾ ਹੈ ਤੇ ਫੇਰ ਰੱਬ ਨਾਲ ਇੱਕ ਹੋ ਜਾਂਦਾ ਹੈ, ਇੱਕੋ ਹੀ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਉ ਜਲ ਤਰੰਗ ਉਠੈ ਬਹੁ ਭਾਂਤੀ, ਫਿਰ ਸਲਲੈ ਸਲਲ ਸਮਾਇਦਾ। ਕਹਿੰਦੇ ਕੋਈ ਭੇਦ ਨਹੀਂ, ਜਿਸ ਤਰ੍ਹਾਂ ਪਾਣੀ ਦੀ ਛਲ ਪਾਣੀ ਵਿੱਚ ਸਮਾ ਗਈ, ਇਸੇ ਤਰ੍ਹਾਂ ਪਰਮਾਤਮਾ ਦਾ ਸੇਵਕ ਪਰਮਾਤਮਾ ਨਾਲ ਸਮਾ ਜਾਂਦਾ। ਹੁਣ ਗੁਰੂ ਅਤੇ ਰੱਬ ਵਿੱਚ ਕੋਈ ਭੇਦ ਨਹੀਂ, ਦੋ ਵੱਖਰੀਆਂ ਹਸਤੀਆਂ ਨਹੀਂ ਹੈ ਕਿ ਗੁਰੂ ਕੁਝ ਹੋਰ ਹੈ, ਰੱਬ ਕੁਝ ਹੋਰ ਹੈ, ਨਹੀਂ, ਗੁਰੂ ਤੇ ਰੱਬ ਇੱਕ ਹੀ ਹੈ, ਕੋਈ ਅੰਤਰ ਨਹੀਂ। ਮਹਾਰਾਜ ਕਹਿੰਦੇ ਗੁਰੂ ਅਤੇ ਰੱਬ ਇੱਕ ਹੈ, ਗੁਰ ਪਰਮੇਸ਼ਰ ਏਕੋ ਜਾਣ। ਬਾਣੀ ਕਹਿੰਦੀ ਹੈ ਕਿ ਗੁਰੂ ਅਤੇ ਰੱਬ ਇੱਕ ਹੈ, ਕੋਈ ਵੱਖਰਾ ਨਹੀਂ ਹੈ, ਗੁਰੂ ਰੱਬ ਦਾ ਹੀ ਰੂਪ ਹੈ।
ਗੁਰਬਾਣੀ ਰੱਬ ਦਾ ਹੀ ਰੂਪ ਹੈ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਲਈ ਸਾਡੇ ਰੱਬ ਨੇ, ਇਹ ਰੱਬ ਦਾ ਰੂਪ ਹੈ।